ਕਿਸਾਨ ਸਾਥੀਓ, ਇਸ ਸਮੇਂ ਕਈ ਕਿਸਾਨ ਆਪਦੀ ਅਖੀਰਲੀ Urea ਪਾਉਣ ਜਾ ਰਹੇ ਹੈ ਤੇ ਬਾਰ-ਬਾਰ ਸਵਾਲ ਇੱਕੋ ਆ ਰਿਹਾ ਕਿ Urea ਦੇ ਨਾਲ ਕੀ ਰਲਾ ਕੇ ਪਾਈਏ ਕਿ ਝਾੜ ਸਾਡਾ ਵੱਧ ਜੇ, ਅਸੀਂ ਉੱਲੀ ਰੋਗ ਤੋਂ ਬਚ ਜਾਈਏ। ਤਾਂ ਕੋਈ ਪੁੱਛ ਰਿਹਾ ਸੀ ਬਾਇਓ ਪਾ ਲਈਏ, ਕੋਈ ਪੁੱਛ ਰਿਹਾ 12 ਤਰੇੜ ਪਾ ਲਈਏ, ਕੋਈ ਕਹਿ ਰਿਹਾ ਕਿ ਇਸ ਸਮੇਂ ਪੋਟਾਸ਼ ਪਾ ਲਈਏ, ਕੋਈ ਕਹਿ ਰਿਹਾ ਕੁਛ ਪਾ ਲਈਏ। ਅਲੱਗ-ਅਲੱਗ ਜਿੰਨੇ ਮੂੰਹ ਓਨੀਆਂ ਗੱਲਾਂ, ਕੋਈ ਕਲੋਰੋ ਪਾਉਣ ਬਾਰੇ ਗੱਲ ਕਰ ਰਿਹਾ। ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਇਸ ਸਮੇਂ ਅਖੀਰਲੀ Urea ਕੇਵਲ ਕੱਲੀ Urea ਪਾਓ। ਆਹ ਜਿਹੜਾ ਟ੍ਰੈਂਡ ਹੈ, ਇਹ ਗਲਤ ਟ੍ਰੈਂਡ ਹੈ ਕਿ ਅਸੀਂ ਇਹਦੇ ਵਿੱਚ ਹੋਰ ਕੀ ਰਲਾ ਕੇ ਪਾ ਲਈਏ। ਜਿਵੇਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਵੀ ਸਾਫ਼ ਤੇ ਸਪਸ਼ਟ ਕਹਿਣਾ ਹੈ ਕਿ ਝੋਨੇ ਦੇ ਵਿੱਚ ਤੁਹਾਨੂੰ ਜ਼ਿੰਕ ਅਤੇ ਨਾਈਟ੍ਰੋਜਨ, ਜ਼ਿੰਕ ਅਤੇ Urea ਇਹ ਹੀ ਜ਼ਿਆਦਾ ਦੇਣੇ ਪੈਂਦੇ ਹੈ। ਜ਼ਿੰਕ ਤੁਸੀਂ ਸ਼ੁਰੂ 'ਚ ਪਾ ਚੁੱਕੇ ਹੋਵੋਗੇ ਅਤੇ Urea ਆਪਾਂ ਜਿਹੜਾ ਹੈਗਾ 3-4 ਕਿਸ਼ਤਾਂ ਦੇ ਵਿੱਚ ਦਿੰਦੇ ਹਾਂ। ਤਾਂ ਆਪਾਂ ਸੁਣਦੇ ਹਾਂ ਡਾਕਟਰ ਬੂਟਾ ਸਿੰਘ ਜੀ ਨੂੰ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲਾਈਵ ਦੇ ਦੌਰਾਨ ਉਹਨਾਂ ਨੇ ਇਸ ਸੰਬੰਧੀ ਕੀ ਕਿਹਾ। ਉਹਨਾਂ ਨੇ ਸਾਫ਼ ਤੇ ਸਪਸ਼ਟ ਹਦਾਇਤ ਕੀਤੀ ਹੈ ਕਿ Urea 'ਚ ਰਲਾ ਕੇ ਕੁਛ ਵੀ ਨਹੀਂ ਪਾਉਣਾ ਆਪਾਂ।
Urea ਦੇ ਵਿੱਚ ਕੁਝ ਨਹੀਂ ਪਾਉਣਾ ਹੈਗਾ। ਦੇਖੋ, ਜਿਵੇਂ ਪਹਿਲਾਂ ਡਾਕਟਰ ਵਿਵੇਕ ਜੀ ਨੇ ਵੀ ਤੁਹਾਨੂੰ ਦੱਸਿਆ ਕਿ ਆਪਣੀਆਂ ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ ਨੇ, ਇਹਦੇ ਵਿੱਚ ਦੋ ਤੱਤਾਂ ਦੀ ਘਾਟ ਆ, ਜ਼ਿੰਕ ਦੀ ਘਾਟ ਆ ਔਰ ਨਾਈਟ੍ਰੋਜਨ ਦੀ ਘਾਟ ਆ। ਸੋ ਜ਼ਿੰਕ ਲਈ ਡਾਕਟਰ ਸਾਹਿਬ ਨੇ ਜ਼ਿੰਕ ਦੱਸਤਾ ਹੈਗਾ ਵੀ ਕਿਸ ਤਰ੍ਹਾਂ ਪਾਉਣੀ ਹੈਗੀ ਆ। ਨਾਈਟ੍ਰੋਜਨ ਬਾਰੇ, Urea ਬਾਰੇ ਮੈਂ ਵੀ ਪਹਿਲਾਂ ਗੱਲ ਕਰ ਚੁੱਕਿਆ। ਤਾਂ ਉੱਥੇ ਆਪਾਂ ਦੋ ਹੀ ਚੀਜ਼ਾਂ ਪਾਉਣੀਆਂ, ਹੋਰ ਕਿਉਂਕਿ ਪਾਉਣੀ ਆ, ਸਿਰਫ Urea ਦੇ ਵਿੱਚ ਕੁਝ ਵੀ ਨਹੀਂ ਰਲਾਉਣਾ। ਇਹ ਮੈਂ ਕਿਸਾਨ, ਜੋ ਕੋਈ ਵੀ ਕਿਸਾਨ ਵੀ ਸਾਨੂੰ ਫੋਨ ਕਰਦਾ ਤੇ ਇਹੀ ਹੁੰਦਾ ਜੀ ਹੁਣ ਤੀਜੀ ਕਿਸ਼ਤ ਇਹਦੇ ਵਿੱਚ ਕੀ ਮਿਲਾ ਕੇ ਪਾਈਏ। ਇਹ ਆਪਣਾ ਇੱਕ ਟ੍ਰੈਂਡ ਹੀ ਬਣ ਗਿਆ ਵੀ ਕੋਈ ਰਲਾ ਕੇ ਚੀਜ਼ ਪਾਉਣ ਦੀ।
ਬਿਲਕੁਲ ਜੀ, ਬਿਲਕੁਲ।
ਸੋ ਜਿਹੜੀ ਚੀਜ਼ ਦੀ ਲੋੜ ਆ, ਲੋੜ ਅਨੁਸਾਰ ਫਸਲ ਨੂੰ ਆਪਾਂ ਤੱਤ ਦੇਣੇ ਆ, ਨਾ ਕਿ ਵਾਧੂ ਚੀਜ਼ਾਂ ਆਪਾਂ ਉਹਦੇ ਵਿੱਚ ਪਾਉਣੀਆਂ ਹੈਗੀਆਂ। ਇਸ ਕਰਕੇ ਜਿਹੜਾ ਤੁਹਾਨੂੰ ਮੈਂ ਬੇਨਤੀ ਕਰੂੰਗਾ ਵੀ ਆਪਾਂ ਸਿਰਫ ਤੇ ਸਿਰਫ ਜਿਹੜੀ ਤੀਜੀ ਕਿਸ਼ਤ ਆ ਤੁਸੀਂ ਜਾਂ ਦੂਜੀ ਕਿਸ਼ਤ ਜਿਹੜੀ ਵੀ ਪਾਉਣੀ ਆ, ਉਦੋਂ ਆਪਾਂ Urea ਪਾਓ, ਤਾਂ Urea ਹੀ ਜਿਹੜੀ ਹੈਗੀ ਲੋੜ ਆ, ਹੋਰ ਕਿਸੇ ਚੀਜ਼ ਦੀ ਤੁਹਾਡੀ ਲੋੜ ਨਹੀਂ। ਬਾਕੀ ਵੀ ਆਪਣੇ ਦੋ ਹੀ ਤੱਤਾਂ ਦੀ ਮੇਨਲੀ ਘਾਟ ਆਉਂਦੀ ਆ। ਸੋ ਜ਼ਿੰਕ ਤੁਸੀਂ ਸ਼ਾਇਦ ਪਹਿਲਾਂ ਪਾ ਚੁੱਕੇ ਹੋਵੋਗੇ, ਜੇ ਨਹੀਂ ਪਾਈ ਤਾਂ ਪਾ ਲਓ, ਤੇ Urea ਹੁਣ ਤੁਸੀਂ ਜਿਹੜੀ ਹੈਗੀ ਆ ਇਕੱਲੀ ਪਾਉਣੀ ਆ। ਇਹ ਜ਼ਰੂਰ ਨਾਲ ਦੇ ਕਿਸਾਨ ਵੀਰਾਂ ਨੂੰ ਵੀ ਸਾਰਿਆਂ ਨੂੰ ਜ਼ਰੂਰ ਸਾਡਾ ਸੁਨੇਹਾ ਦਿਓ ਇਹ, ਕਿਉਂਕਿ ਟੈਲੀਫੋਨ ਤੇ ਸਾਨੂੰ ਸ਼ਾਮ ਤੱਕ ਜੇ 50 ਫੋਨ ਆਉਂਦੇ ਤਾਂ ਵਿੱਚੋਂ 40 ਦਾ ਸਵਾਲ ਇਹੀ ਹੁੰਦਾ ਵੀ ਹੁਣ ਕੀ ਪਾਈਏ ਤੀਜੀ ਕਿਸ਼ਤ ਦੇ ਨਾਲ।
ਬਿਲਕੁਲ ਠੀਕ ਹੈ ਜੀ। ਬਿਲਕੁਲ ਠੀਕ ਹੈ।